ਇਹ ਬਿਲਕੁਲ ਜਿਹੜਾ ਨਜਾਇਜ਼ ਪਰਚਾ ਹੈ ਬਿਲਕੁਲ ਨਜਾਇਜ਼ ਜਿਹਨੂੰ ਕਿਹਾ ਤੱਕੀ ਸਹੀ ਜਿਹੀ ਉਹ ਕਹਿ ਸਕਦੇ ਆ ਵੇਖੋ ਜੀ ਐਫਆਰਈ ਦੇ ਵਿੱਚ ਲਿਖਿਆ ਕੀ ਆ ਕਿ 17 ਕਿੱਲਿਆਂ ਦੀ ਪਰਾਲੀ ਨੂੰ ਅੱਗ ਲਾਤੀ ਆ 17 ਕਿੱਲਿਆਂ ਦੀ ਜਿਹੜੀ ਪਰਾਲੀ ਆ ਉਹਦੀ ਸਵਾਹ ਕਿੰਨੀ ਹੋਊਗੀ ਉੱਥੇ ਤੁਸੀਂ ਮੌਕੇ ਤੇ ਜਾ ਕੇ ਵੇਖ ਲਓ 1 ਕਿਲੋ ਸਵਾਹ ਹੀ ਤੁਹਾਨੂੰ ਉਸ ਤੋਂ ਮਿਲੂਗੀ ਇਹਨਾਂ ਗਿਆਦ ਨਹੀਂ ਦੋਰਕੀ ਆ ਦੂਜੀ ਗੱਲ ਕਿ ਗੁਜਰੀ ਆਂਦੀ ਆ ਵੀ ਮੇਰੇ ਕੱਪੜੇ ਪਾੜ ਕੇ ਤੇ ਮੈਨੂੰ ਆਂਦੀ ਆ ਵੀ ਪਿੰਡਾਂ ਦੇ ਵਿੱਚ ਘਮਾਉਣਾ ਤੈਨੂੰ ਨੰਗੀ ਕਰ ਦੇਖੋ ਦਰਜੀਤ ਸਿੰਘ ਖਾਲਸਾ ਜਿਹੜਾ ਵਾ ਇਹ ਤਾਂ ਇਹ ਗੱਲ ਹੋਈ ਨਹੀਂ ਆ ਇੰਨਾ ਜ਼ਿਆਦਾ ਚੂਹੇ ਇੰਨਾ ਜ਼ਿਆਦਾ ਝੂਠ ਕਿ ਵੇਖੋ ਵੀ ਇੱਕੇ ਦਿਨ ਦੇ ਵਿੱਚ ਪਰਚਾ ਕਰਕੇ ਰਸ਼ਟਪਾਟ ਦੇ ਜਿਲ੍ਹੇ ਤੇ ਆ ਅਸਲ ਦੇ ਵਿੱਚ ਗੱਲ ਇਹ ਆ ਦਰਜੀਤ ਸਿੰਘ ਖਾਲਸਾ ਜਿਹੜਾ ਨਸਿਆਂ ਤੇ ਬੋਲਦਾ ਵਾ ਜਿਹੜੇ ਸੱਚੇ ਮੁੱਦੇ ਆ ਜਿਹੜੇ ਪੰਜਾਬ ਦੇ ਜਿਹੜੇ ਮੁੱਦੇ ਆ ਜਿਹੜੇ ਸਰਕਾਰਾਂ ਦਬਾਉਂਦੇ ਆ ਉਹਨਾਂ ਤੇ ਬੋਲਦਾ ਵਾ ਅਸਲ ਦੇ ਵਿੱਚ ਦਰਜੀਤ ਸਿੰਘ ਖਾਲਸਾ ਨੂੰ ਦਬਾਉਣ ਦੀ ਕੋਸ਼ਿਸ਼ ਸਰਕਾਰ ਕਰ ਲਈ ਆ ਪੂਰ ਸਪ੍ਰਸ਼ਾਸਨ ਕਰਨ ਦਾ ਹੋਰ ਇਹ ਕੁਛ ਨਹੀਂ ਹੈਗਾ ਜੇ ਮੈਂ ਤੇ ਇਹਨਾਂ ਵਾਂ ਜੇ ਇਹਨਾਂ ਦੋਵਾਂ ਗੱਲਾਂ ਦੇ ਵਿੱਚ ਪਰਾਲੀ ਦੇ ਵਿੱਚ ਜਾਂ ਗੁਜ਼ਰੀ ਦੇ ਕੱਪੜੇ ਕੋ 파ੜਨ ਦੇ ਵਿੱਚ 1% ਸੱਚ ਨਿਕਲਦਾ ਵਾ ਮੇਰੇ ਕੋ ਅੱਜ ਸਾਈਨ ਕਰਾ ਲਓ ਜਲਜੀਤ ਸਿੰਘ ਖਾਸ ਤੀ ਬਦਲੇ ਮੈਂ ਜਿਹੜਾ ਜਿਹੜੇ ਜਾਊਗਾ ਬਿਲਕੁਲ ਝੂਠਾ ਪਰਚਾ ਕਰਕੇ ਇੱਕ ਦੇ ਦੀ ਫਰੇ ਕਰਕੇ ਤੇ ਦੇਖੋ ਜੀ ਇਹ ਜੇਲੇ ਦੀ ਤੇ ਰੋਕੋ ਤਾਂ ਕਿ ਸਹੀ ਹੋ ਰਹੇ ਹੋ ਅਗਲਾ ਸਟੈਪ ਕੀ ਹੈ ਅਗਲਾ ਸਟੈਪ ਕੁਲਵਿੰਦਰ ਸਿੰਘ ਮਾਲ ਉਹਨਾਂ ਨੇ ਤੁਹਾਨੂੰ ਦੱਸਤਾ ਵਾ ਕਿ ਰਾਤ ਜਿਹੜਾ ਧਰਨਾ ਸਾਡਾ ਨਿਰੰਤਰ ਜਾਰੀ ਰਹੂਗਾ ਸਵੇਰੇ ਜਿਹੜਾ ਜਿੰਨਾ ਵੀ ਸਾਡਾ ਫੀਲਡ ਇਕੱਠੇ ਹੋ ਜੇ ਟਰਾਲੀਆਂ ਦੇ ਨਾਲ ਆਣ ਕੇ ਵੱਡਾ ਜਿਹੜਾ ਕੱਟ ਕਰਕੇ ਤੇ ਧਰਨਾ ਉਹਨਾਂ ਤੱਕ ਜਾਰੀ ਰਹੂਗਾ ਜਿੰਨਾ ਤੱਕ ਕੁਲਵਿੰਦਰ ਸਿੰਘ ਹਾਲਤਾ ਕੜਾਰੇ ਆਣੀ ਲਗਾਇਆ ਗਿਆ ਥਾਣੇ ਦੇ ਮਾਰ ਕੀ ਕਾਰਨ ਹੈ ਜੀ ਤਰਨਾ ਲਗੋ ਮੈਂ ਬਲਵਿੰਦਰ ਸਿੰਘ ਮਾਹਲ ਭਾਰਤੀ ਕਿਸਾਨ ਜਨਕਤਾ ਸਿੱਧੂਪੁਰ ਦਾ ਜ਼ਿਲ੍ਹਾ ਜਨਰ ਸਰਕਰ ਅੱਜ ਡੈਂਡਾਰੇ ਖਾਨਕ ਕਰਨਾ ਲਾਇਆ ਸਾਡਾ ਦਰਜੀਤ ਸਿੰਘ ਖਾਲਸਾ ਕੰਡਿਆਲੇ ਬਲਾਕ ਦਾ ਪ੍ਰਧਾਨ ਉਹ ਤੇ ਨਜਾਇਜ਼ ਪਰਚਾ ਕਰਕੇ ਤੇ ਉਹਦੀ ਦਫਤਰੀ ਕਰਕੇ ਨੂੰ ਜੀਤ ਭੇਜਿਆ ਗਿਆ ਜਿੱਥੇ ਉਹਦਾ ਮਾੜਾ ਮੋਟਾ ਵੀ ਕਸੂਰ ਐਫ ਆਈ ਆਰ ਤੇ ਲਿਖਿਆ ਗਿਆ ਤੇ ਨੇ ਪ੍ਰਾਲੀ ਨੂੰ ਅੱਗ ਲਾਈ ਐਂ ਪ੍ਰਬੰਧ ਨੂੰ ਇਹ ਆਖਿਆ ਵੀ ਜਿੱਥੇ ਪ੍ਰਾਲੀ ਨੂੰ ਅੱਗ ਲੱਗੀ ਆ ਉੱਥੇ ਸਵਾਹ ਤੇ ਹੋਣੀ ਚਾਹੀਦੀ ਹੈ ਨਾ ਇਹ ਸਤਰਾਂ ਸੀ ਕਿੱਲਿਆਂ ਦੀ ਕਹਿੰਦੇ ਪਰਾਲੀ ਨੂੰ ਅੱਗ ਲਾਈ। ਇਹ ਤਾਂ ਸਵਾਦ ਹੀ ਹੋਣੀ ਚਾਹੀਦੀ ਜਾਂ ਉਹ ਵੀ ਨਹੀਂ ਗੱਲ ਮੰਨ ਰਿਹਾ। ਫਿਰ ਐਫ ਆਈ ਆਰ ਨਹੀਂ ਦੇ ਰਿਹਾ। ਫਿਰ ਕਹਿ ਰਿਹਾ ਵੀ ਕੋਈ ਮਤਲਬ ਕੀ ਹੈ ਔਰਤ ਨੂੰ ਵੱਧ ਘੱਟ ਬੋਲਿਆ। ਐਂ ਕਿ ਉਹ ਔਰਤ ਦੇ ਮੱਥੇ 'ਤੇ ਸਾਨੂੰ ਲਾ ਦੋ। ਉਹ ਵੀ ਨਹੀਂ ਕਰ ਰਿਹਾ। ਦੁੱਗੇ ਨੰਬਰ ਤੇ ਬਿਲਕੁਲ ਹੀ ਨਿਯਾਇਜ਼ ਪ੍ਰਤਿਆ ਕੀਤਾ ਗਿਆ ਵਾ ਪਿਛਲੇ ਦਿਨ ਇਹ ਬਾਕੀ ਨਾ ਬੋਲਦਾ ਰਿਹਾ ਜੰਡਿਆਲੇ ਦੇ ਵਿੱਚ। ਉਹਦੀ ਲਾਕਡਾਡ ਜਿਹੜੀ ਪੀਪੀਓ ਮੰਤਰੀ ਸਾਹਿਬ ਆ ਉਹ ਕੱਢ ਰਹੀ। ਆਹ ਤਾਂ ਲਗਾਤਾਰ ਇੱਕ ਸੰਘਰਸ਼ ਆ ਉਹ ਜਾਰੀ ਆ। ਜਿੰਨਾ ਤੇਰੇ ਉਹਨੂੰ ਬਿਨਾਂ ਜਮਾਨਤੋਂ ਰਿਹਾਨੀ ਕਰਦੇ। ਉਹ ਔਰਤ ਵੱਲੋਂ ਕਿਹਾ ਗਿਆ ਵਾ ਕਿ ਮੇਰੇ ਮੈਨੂੰ ਹਰਾਸਮੈਂਟ ਕੀਤਾ ਗਿਆ ਵਾ ਮੇਰੇ ਨਾਲ ਵੱਧ ਘੱਟ ਬੋਲਿਆ ਗਿਆ ਵਾ ਇਸ ਕਰਕੇ ਜਿਹੜਾ ਵਾ ਉਹਨਾਂ ਵੱਲੋਂ ਐ ਐਫ ਆਈ ਆਰ ਜਿਹੜੀ ਆ ਦਰਜ ਕਰਵਾਈ ਗਈ ਹੈ ਉਹਨਾਂ ਨੇ ਉਹ ਗੁੱਜਰ ਪਰਿਵਾਰ ਨੇ ਇੱਕ ਜ਼ਿੰਮੇਵਾਰ ਦਾ ਤਿੰਨ ਕਿੱਲੇ ਕਮਾਦ ਸਾਰਿਆਂ ਪੁਲਿਸ ਨੇ ਉਹਦੀ ਜਿਹੜੀ ਪੜਤਾਲ ਕਰ ਲਈ ਆ ਵੀ ਇਹਨਾਂ ਵਾਕੇ ਕੋਈ ਉਹ ਤੇ ਪਰਚਾਦਰਦੇ ਨਹੀਂ ਕੀਤਾ ਗਿਆ ਦੂਜੇ ਨੰਬਰ ਤੇ ਸਰਦਾਰ ਸਤਨਾਮ ਤੇ ਹਟਾਲਦ ਰੱਖੋ ਕੇਸ ਨੂੰ ਵੇਖ ਰੇ ਤਰਜੀਤ ਸਿੰਘ ਨੇ ਕਿਸ ਨਾਲ ਲੈਣਾ ਦੇਣਾ ਵੀ ਕੱਖ ਨਹੀਂ ਜਿਹਨੂੰ ਕੇਸ ਦੇ ਵਿੱਚ ਪਾਇਆ ਇਸ ਕਰਕੇ ਬਿਲਕੁਲ ਹੀ ਠੂਠਾ ਪਰਚਾ ਕੀਤਾ ਗਿਆ ਵਾ ਇਹ ਪ੍ਰਬੰਧ ਵੱਲੋਂ ਪੁਲਿਸ ਵੱਲੋਂ ਮੰਤਰੀ ਦੇ ਕਹਿਣ ਨਾਲ ਇਹ ਪਰਚਾ ਰੱਦ ਹੋਣਾ ਚਾਹੀਦਾ ਹੈ ਸਾਡੀ ਪੁਲਿਸ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਸਾਡੀ ਗੱਲਬਾਤ ਹੋਈ ਹੈ ਫਿਰ ਟੇਬਲ ਟਾਕ ਤੇ ਇਹਨਾਂ ਨੂੰ ਇੱਕ ਦੱਸੀਆ ਵੀ ਕਿਸ ਤਰ੍ਹਾਂ ਤੇ ਫਰਟ ਕੀਆ ਹੈ ਜਿਹੜਾ ਪਰਚਾ ਹੀ ਸੀ ਮਤਲਬ ਇਹ ਨਹੀਂ ਚੁੱਪਨ ਦੀ ਛੇਤੀ ਕਾਦੀ ਪੈ ਗਈ ਇੰਨੀ ਪਰਚਾ ਕਰਕੇ ਕਿਦਾ ਮਨੁਰਾਸ ਕਿਉਂ ਲੈ ਲਿਆ ਪੁਲਿਸ ਪੁਲਿਸ ਕੋ ਅਸਰ ਕੋਈ ਦੀ ਬਾਅਦ ਨਹੀਂ ਇਸ ਗੱਲ ਦਾ ਕਿ ਉਹ ਪਰਚਾ ਹੀ ਜਿਹੜਾ ਬਿਲਕੁਲ ਪਛਾਣ ਆ ਗੂ ਤੇ ਠੀਕਾ ਕੀਤਾ ਗਿਆ ਹੈ ਅਗਲਾ ਸਟੈਪ ਕੀ ਹੋਵੇਗਾ ਤੁਹਾਡਾ ਅਗਲਾ ਇਹ ਸ਼ਾਂਤਮਈ ਜੰਡਿਆਲੇ ਖਾਣੇ ਦੇ ਬਾਹਰ ਟਰਨਾਂ ਲਾ ਕੇ ਬੈਠਨੇ ਆ ਅਗਲੇ ਬੈਠੇ ਰਹਾਂਗੇ ਲਗਾਤਾਰ ਪਰਨਾ ਠਾਣੇ ਦੇ ਬਾਹਰ ਕਾ ਚੱਲੂਗਾ ਜਿੰਨਾ ਕਿ ਸਾਡੇ ਸਾਥੀਆਂ ਦੇ ਨਾਲ ਸ਼ਰਤਾਂ ਪੂਰੀਆਂ ਨਹੀਂ ਕਰਦੇ